ਇੱਥੇ ਆ ਕੇ ਮਨ ਬਾਗੋ ਬਾਗ ਹੋ ਗਿਆ ਵੀ ਇਹ ਇੱਥੇ ਜੀ, ਇੱਥੇ ਪਹਿਲੀ ਵਿਸਾਖੀ ਹੈ।
ਇਹ ਪਹਿਲੀ ਆ ਕਿ ਤੁਹਾਡੀ ਦੂਜੀ ਆ? ਹਾਂਜੀ। ਓ ਵਾਹ ਜੀ ਵਾਹ, ਕੀ ਬਾਤ।
ਮੈਂ ਵੈਸੇ ਟੂਰਿਸਟ ਤੇ ਆਇਆ ਪਰ ਲੇਕਿਨ ਮਨ ਮੇਰੀ ਐਨ ਸਰਾਸ਼ਾਰ ਹੋ ਗਈ, ਰੂਹ ਮਤਲਬ ਮਤਲਬ ਲੂੰ ਲੂੰ ਐਨ ਕੰਡੇ ਖੜੇ ਹੋ ਗਏ ਵੀ ਜੋ ਅਸੀਂ ਅਨੰਦਪੁਰ ਸਾਹਿਬ ਬਿਲਕੁਲ ਇਹ ਮਤਲਬ ਮਹਾਰਾਜ ਨੇ ਉਪਦੇਸ਼ ਦਿੱਤਾ ਸੀਗਾ, ਸਾਰਾ ਕੁਝ ਇੱਥੇ ਮਤਲਬ ਬਹੁਤ ਵਧੀਆ ਹੈ, ਬਹੁਤ ਜ਼ਿਆਦਾ ਵਧੀਆ ਹੈ।
ਆਹਾਂ, ਕੀ ਬਾਤ ਆ, ਕੀ ਹਾਂ, ਅੱਛਾ, ਹਾਂ
ਪੂਰਾ ਝਲਕਾਰਾ ਪੈ ਰਿਹਾ। ਦੇਖੋ, ਝੂਲੇ ਲੱਗੇ ਆ, ਲੰਗਰ ਲੱਗੇ ਆ, ਦੁਕਾਨਾਂ ਲੱਗੀਆਂ ਹੈ, ਪੁਰਾਤਨ ਵਿਰਸੇ ਦੀਆਂ ਸਾਰੀਆਂ ਚੀਜ਼ਾਂ ਦੇਖਣ ਨੂੰ ਬੱਚਿਆਂ ਨੂੰ ਮਿਲਦੀਆਂ ਹੈ ਔਰ ਬਹੁਤ ਮਜ਼ਾ ਆ ਰਿਹਾ ਦੇਖ ਕੇ।
ਹਾਂਜੀ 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 ਹਾਂਜੀ, Thank
ਵਧੀਆ ਲੱਗਦਾ ਆਪਾਂ ਅਮਰੀਕਾ ਜਾ ਕੇ ਵੀ ਆਪਾਂ ਪੰਜਾਬੀ CULTURE ਨਾਲ ਟੱਚ 'ਚ ਰਹਿੰਦੇ ਹਾਂ, ਹਨਾ।
ਹਾਂਜੀ
ਮੈਂ ਤਾਂ ਕਹੂੰਗਾ, ਸਾਰਿਆਂ ਨੂੰ ਕਹੂੰਗਾ ਕਿ ਬਾਹਰ ਆਓ, ਹਨਾ, ਵਿੱਚ ਤੁਸੀਂ ਫ੍ਰੀ ਆ, ਸਾਰਾ ਕੁਝ ਫ੍ਰੀ ਆ ਇੱਥੇ, ਹਨਾ, ਕੋਈ ਰੀਜ਼ਨ ਨਹੀਂ ਕਿ ਤੁਸੀਂ ਨਾ ਆਓ ਤੇ ਆ ਕੇ ਐਕਸਪੀਰੀਅੰਸ ਕਰੋ, CULTURE ਨੂੰ ਸਪੋਰਟ ਕਰੋ।
ਹਾਂਜੀ ਹਾਂ, thank you, thank you. ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio U S A ਦੇ ਨਾਲ ਤੇ ਆਪਾਂ ਕਰਦਰ ਵਿਸਾਖੀ ਮੇਲੇ ਨੂੰ ਲਗਾਤਾਰ ਕਵਰ ਕਰ ਰਹੇ ਹਾਂ। ਇਸੇ ਵਿੱਚੋਂ ਆਪਾਂ ਵੱਖ-ਵੱਖ ਵਾਨੀਆਂ ਤੁਹਾਡੇ ਰੂਬਰੂ ਕਰ ਰਹੇ ਹਾਂ ਤੇ ਉਹਨਾਂ ਦੇ ਵਿੱਚੋਂ ਇੱਕ ਸਾਡੇ ਸੇਵਾਦਾਰ ਭਰਾ ਜਿਹੜੇ ਸਾਰੀ ਆਈ ਸੰਗਤ ਦਾ ਖਿਆਲ ਰੱਖਦੇ ਨੇ, ਉਹਦੇ ਲਈ ਆਉਣ ਦੇ ਲਈ ਉਹਨਾਂ ਦੇ ਜਦੋਂ ਆਮਦ ਹੁੰਦੀ ਹੈ ਤਾਂ ਉਹਦੇ ਲਈ ਵੱਖ-ਵੱਖ ਚੀਜ਼ਾਂ, ਪੀਣ ਵਾਲੇ ਪਦਾਰਥ, ਕੋਲਡ ਡਰਿੰਕਸ, ਠੰਡਾ ਪਾਣੀ, ਫਰੂਟੀਆਂ ਬੱਚਿਆਂ ਵਾਸਤੇ, ਇਹ ਸਾਰਾ ਕੁਝ ਲੈ ਕੇ ਆਉਂਦੇ ਨੇ। ਆਪਣੇ ਨਾਲ ਵੀਰ ਹੋਣੀ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਵੀਰੇ, ਮੇਰਾ ਨਾਮ ਏ ਪੀ ਬਰਾੜ ਆ।
ਠੀਕ ਹੈ, ਕਿੱਥੋਂ ਆਏ ਤੁਸੀਂ?
ਵੀਰੇ, ਆਪਾਂ ਫਰੈਜ਼ਨੋ ਦੇ ਹੀ ਆ।
ਠੀਕ ਹੈ,
ਆਪਾਂ ਸੈਂਟਰਲ ਵੱਲੋਂ ਲੰਗਰ ਲਾਇਆ, Central Truck and Bus Driving School ਤੇ ਸੈਂਟਰਲ ਟਰੱਕ ਰਿਪੇਅਰ ਸ਼ਾਪ ਤੋਂ, ਤੇ ਆਪਣੇ ਨਾਲ ਸਾਂਝੇ PUNJAB ਵਾਲਿਆਂ ਨੇ ਵੀ ਸਪੋਰਟ ਕੀਤੀ ਆ।
ਠੀਕ ਹੈ ਜੀ, ਗੁੱਡ। ਅੱਛਾ
ਉਹਨਾਂ ਨੇ ਸਾਰੇ ਕੁਝ ਪ੍ਰੋਵਾਈਡ ਕੀਤਾ, ਮਿਲਕ ਬਦਾਮ, ਫਰੂਟੀਆਂ, ਹਨਾ, ਸਾਰਾ ਇੰਡੀਅਨ ਪ੍ਰੋਡਕਟ ਆਪਾਂ ਇੱਥੇ ਸਰਵ ਕਰਦੇ ਆ ਯੂਥ ਨੂੰ।
ਅੱਛਾ, ਹੂੰ ਹੂੰ, ਠੀਕ ਹੈ। ਕੀ ਕੁਛ ਲੈ ਕੇ ਆਏ ਹੋ?
ਹਾਈਡਰੇਸ਼ਨ ਵੀਰੇ, ਮਿਲਕ ਬਦਾਮ, ਫਰੂਟੀਆਂ, ਸੋਡੇ, ਪਾਣੀ, ਹਨਾ, ਔਰੇਂਜ ਜੂਸ ਇੰਡੀਆ ਵਾਲਾ ਬਾਵਨ।
ਹੂੰ ਹੂੰ, ਆਹ ਠੀਕ ਹੈ।
ਹਾਂਜੀ।
ਤੇ ਪਹਿਲੀ ਵਾਰੀ ਆਏ ਹੋ ਜਾਂ ਅੱਗੇ ਵੀ ਆਉਂਦੇ?
ਨਹੀਂ ਨਹੀਂ ਵੀਰੇ, ਆਪਾਂ ਹਰ ਸਾਲ ਹੀ ਲਾਉਂਦੇ ਆ।
ਠੀਕ ਹੈ,
ਹੁਣ ਆਪਣਾ ਮੈਨੂੰ ਲੱਗਦਾ ਚੌਥਾ ਸਾਲ ਲਗਾਤਾਰ ਹੋ ਰਿਹਾ ਸੇਵਾ ਕਰਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ
ਤੇ ਬਈ ਮਤਲਬ ਜਦੋਂ ਆਉਣੇ ਆ, ਕਿਉਂਕਿ ਗਰਮੀ ਹੁਣ ਬਹੁਤ ਆ, ਸੰਗਤ ਨੂੰ ਪਾਣੀ ਚਾਹੀਦਾ ਹੁੰਦਾ ਹਨਾ, ਹਰ ਹਰ ਬੰਦਾ, ਮੇਰੇ ਖਿਆਲ ਤੁਸੀਂ ਐਂਟਰੀ ਤੇ ਤੁਹਾਨੂੰ ਬੈਨੀਫਿਟ ਇਹ ਹੈ ਕਿ ਯਾਰ ਤੁਹਾਡੇ ਕੋਲ ਹੀ ਖੜਦਾ।
ਹਾਂਜੀ ਹਾਂਜੀ ਤਾਂ ਹੀ ਆਪਾਂ ਲਾਇਆ, you know ਆਪਾਂ ਇੱਥੇ ਸੇਵਾ ਕਰਨੀ ਆਏ ਆ, ਸਾਰਿਆਂ ਨੂੰ ਆਪਾਂ ਹਾਈਡਰੇਟ ਰੱਖਣਾ।
ਹੂੰ ਕਿੰਨ ਹੂੰ ਬਿਲਕੁਲ। ਕਿੰਨੇ ਵਜੇ ਆ ਗਏ ਸੀ ਸਵੇਰੇ?
ਵੀਰੇ, ਆਪਾਂ ਨੌ ਵਜੇ ਦੇ ਇੱਥੇ ਆ, ਹਨਾ, ਉਹ ਸੇਵਾ ਕਰਨ ਆਪਾਂ ਸਵੇਰ ਦੇ ਹੀ ਆਏ ਸੀਗੇ, ਬਟ ਆਪਾਂ ਪਿਕਅਪ ਤੇ ਫਰੂਟ ਸਾਰਾ ਇੱਥੇ ਹੁਣੇ ਹੀ ਲਿਆਂਦਾ ਨੌ ਵਜੇ।
ਹਾਂ ਹਾਂ, ਗੁੱਡ ਗੁੱਡ, ਆ ਗੁੱਡ ਗੁੱਡ। ਤੇ ਬਾਈ ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਪ੍ਰਵੇਸ਼ ਹੈ ਜੀ।
ਠੀਕ ਹੈ, ਠੀਕ ਹੈ ਬਾਈ।
ਹਾਂਜੀ।
ਤੇ ਬਾਈ ਕਿਵੇਂ ਲੱਗਦਾ ਮਤਲਬ ਜਦੋਂ ਇੱਦਾਂ ਇੱਦਾਂ ਸੰਗਤਾਂ ਦੇ ਸਨਮੁਖ ਹੁੰਦੇ ਆ, ਲੋਕ ਗੱਲਾਂ ਬਾਤਾਂ ਕਰਦੇ ਨੇ, ਲੰਗਰ ਲਾ ਕੇ ਤਾਂ ਇੱਕ ਸੰਤੁਸ਼ਟੀ ਵੀ ਮਿਲਦੀ ਹੈ ਬੰਦੇ ਨੂੰ।
ਹਾਂਜੀ, ਸੰਤੁਸ਼ਟੀ ਜ਼ਰੂਰ ਮਿਲਦੀ ਹੈ ਜੀ। ਇੱਥੇ ਹਰ ਸਾਲ ਹੀ ਲਾਈਦਾ, ਉਹਦੇ ਨਾਲ ਆਪਣਾ ਇੱਦਾਂ ਜੇ ਆਪਾਂ ਹੈਗੇ ਹਾਂ ਇੱਥੇ ਤਾਂ ਸੰਗਤ ਆਉਂਦੀ ਹੈ ਇੱਥੇ, ਉਹਨਾਂ ਨੂੰ ਹਾਈਡਰੇਸ਼ਨ ਮਿਲਦੀ ਹੈ ਤਾਂ ਉਹਨਾਂ ਨੂੰ ਟਾਈਮ ਇੱਥੇ ਬਿਤਾ ਸਕਦੇ ਹਾਂ।
ਹੂੰ ਹਾਂ ਹਾਂ
ਜੇ ਇੱਥੇ ਹਾਈਡਰੇਸ਼ਨ ਨਾ ਹੋਊਗੀ ਤਾਂ ਲੋਕਾਂ ਨੇ ਇੱਥੇ ਟਾਈਮ ਨਹੀਂ ਬਿਤਾਉਣਾ, you know ਉਹਨਾਂ ਨੇ ਘਰਿਆਂ ਨੂੰ ਜਾਣਾ, ਕਿਉਂਕਿ ਗਰਮੀ ਹੁਣ ਹੋ ਸ਼ੁਰੂ ਹੋ ਜਾਂਦੀ ਬਹੁਤ ਹੋਣੀ ਜ਼ਿਆਦਾ ਜੀ।
ਹੂੰ ਗਰਮੀ ਹੋ ਗਈ। ਹਾਂ ਹਾਂ ਬਿਲਕੁਲ। ਹੂੰ ਸੋ ਵੀਰੇ ਕੀ ਕਹਿਣਾ ਚਾਹੋਗੇ ਯੂਥ ਨੂੰ ਵਿਸਾਖੀ ਦੇ ਮੌਕੇ ਤੇ, ਕਿ ਧਾਰਮਿਕ ਮਹੱਤਤਾ ਜਿੱਥੇ ਗੁਰੂ ਸਾਹਿਬ ਨੇ ਖਾਲਸਾ ਸਾਜਿਆ ਸੀ, ਉਹਦੇ ਨਾਲ ਨਾਲ ਮੇਲਿਆਂ ਦੇ ਵਿੱਚ ਇਕੱਠ ਹੁੰਦਾ, ਲੋਕ ਆਪਣੇ ਸੱਭਿਆਚਾਰ ਨਾਲ ਜੁੜਦੇ?
ਹਾਂਜੀ ਹਾਂਜੀ ਵੀਰੇ, ਬਹੁਤ ਵਧੀਆ ਲੱਗਦਾ ਆਪਾਂ ਅਮਰੀਕਾ ਜਾ ਕੇ ਵੀ ਆਪਾਂ ਪੰਜਾਬੀ CULTURE ਨਾਲ ਟੱਚ 'ਚ ਰਹਿੰਦੇ ਆ ਹਨਾ।
ਹਾਂਜੀ।
ਮੈਂ ਤਾਂ ਕਹੂੰਗਾ, ਸਾਰਿਆਂ ਨੂੰ ਕਹੂੰਗਾ ਕਿ ਬਾਹਰ ਆਓ ਹਨਾ, ਵਿੱਚ ਤੁਸੀਂ ਫ੍ਰੀ ਆ, ਸਾਰਾ ਕੁਝ ਫ੍ਰੀ ਆ ਇੱਥੇ ਹਨਾ, ਕੋਈ ਰੀਜ਼ਨ ਨਹੀਂ ਕਿ ਤੁਸੀਂ ਨਾ ਆਓ ਤੇ ਆ ਕੇ ਐਕਸਪੀਰੀਅੰਸ ਕਰੋ, CULTURE ਨੂੰ ਸਪੋਰਟ ਕਰੋ।
ਹਾਂਜੀ, ਬਿਲਕੁਲ, ਹਾਂ। Thank you, thank you, thank you ਭਰਾ ਤੁਹਾਡਾ ਜੀ।
Thank you ਜੀ।
ਸੋ ਇਹ ਸਨ ਵੀਰ ਹੋਣੀ ਜਿਹੜੇ ਕਿ ਵੀਰ ਹੋਣਾ ਨੇ ਆਪਣੀ ਜਿਹੜੀ ਹੈ ਦੱਸਿਆ ਸੀਗਾ ਕਿ ਕਿਹੜੀ ਫਰਮ ਤੋਂ ਨੇ ਤੇ ਨਾਲ ਨਾਲ ਉਹਨਾਂ ਨੇ ਇਹ ਵੀ ਦੱਸਿਆ ਕਿ ਸਾਡੇ ਨਾਲ ਕੋਲੈਬੋਰੇਸ਼ਨ ਦੇ ਵਿੱਚ ਕੌਣ ਨੇ। ਭਾਈ ਸਾਹਿਬ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਭੁਪਿੰਦਰਪਾਲ ਸਿੰਘ ਤਲਵਾੜ।
ਠੀਕ ਹੈ ਜੀ,
ਖਾਲਸੇ ਦੀ ਜਨਮ ਭੂਮੀ ਜਿੱਥੇ ਅੱਜ ਵਿਸਾਖੀ ਮਨਾ ਰਹੇ ਹੈ, ਉੱਥੋਂ ਹੀ ਮੇਰਾ ਜਨਮ ਹੋਇਆ ਹੈ।
ਠੀਕ ਹੈ, ਠੀਕ ਹੈ ਜੀ।
ਮੈਂ ਆਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਆਇਆ, ਜਿਸ ਕਰਕੇ ਮੈਨੂੰ ਬੜੀ ਖੁਸ਼ੀ ਹੋਈ ਆ।
ਵਾਹ ਜੀ ਜੀ, ਵਾਹ ਜੀ ਵਾਹ। ਹਾਂਜੀ,
ਮੇਰੀ ਤਰੇਹਠ ਸਾਲ ਦੀ ਲਗਭਗ ਉਮਰ ਹੋ ਗਈ ਹੈ।
ਠੀਕ ਹੈ ਜੀ।
ਸਾਰੀਆਂ ਵਿਸਾਖੀਆਂ ਅਸੀਂ ਸ੍ਰੀ ਆਨੰਦਪੁਰ ਸਾਹਿਬ ਦੇਖੀਆਂ, ਪਰ ਇੱਥੇ ਆ ਕੇ ਮਨ ਬਾਗੋ ਬਾਗ ਹੋ ਗਿਆ ਵੀ ਇੱਥੇ ਹੀ ਇੱਥੇ ਪਹਿਲੀ ਵਿਸਾਖੀ ਹੈ।
ਅੱਛਾ, ਇਹ ਪਹਿਲੀ ਹੈ ਕਿ ਤੁਹਾਡੀ ਦੂਜੀ ਆ? ਹਾਂਜੀ। ਉਹ ਵਾਹ ਜੀ ਵਾਹ, ਕੀ ਬਾਤ।
ਮੈਂ ਵੈਸੇ ਟੂਰਿਸਟ ਤੇ ਆਇਆ, ਪਰ ਲੇਕਿਨ ਮਨ ਮੇਰੀ ਐਨ ਸਰਾਸ਼ਾਰ ਹੋ ਗਈ, ਰੂਹ ਮਤਲਬ ਮਤਲਬ ਲੂੰ ਨੂੰ ਐਨ ਕੰਡੇ ਖੜੇ ਹੋ ਗਏ ਵੀ ਜੋ ਅਸੀਂ ਆਨੰਦਪੁਰ ਸਾਹਿਬ ਬਿਲਕੁਲ ਮਤਲਬ ਮਹਾਰਾਜ ਨੇ ਉਪਦੇਸ਼ ਦਿੱਤਾ ਸੀਗਾ, ਸਾਰਾ ਕੁਝ ਇੱਥੇ ਮਤਲਬ ਬਹੁਤ ਵਧੀਆ ਹੈ, ਬਹੁਤ ਜ਼ਿਆਦਾ ਵਧੀਆ ਹੈ।
ਆਹਾਂ, ਕੀ ਬਾਤ ਆ, ਕੀ ਬਾਤ। ਹਾਂ, ਅੱਛਾ, ਹਾਂ ਹਾਂ, ਕੋਈ PUNJAB ਦਾ ਝਲਕਾਰਾ ਪੂਰਾ ਪੈਂਦਾ ਹੈ।
ਮਤਲਬ ਮੈਂ ਪੂਰਾ ਝਲਕਾਰਾ ਪੈ ਰਿਹਾ। ਦੇਖੋ ਝੂਲੇ ਲੱਗੇ ਆ, ਲੰਗਰ ਲੱਗੇ ਆ, ਦੁਕਾਨਾਂ ਲੱਗੀਆਂ, ਪੁਰਾਤਨ ਵਿਰਸੇ ਦੀਆਂ ਸਾਰੀਆਂ ਚੀਜ਼ਾਂ ਦੇਖਣ ਨੂੰ ਬੱਚਿਆਂ ਨੂੰ ਮਿਲਦੀਆਂ ਹੈ ਔਰ ਬਹੁਤ ਮਜ਼ਾ ਆ ਰਿਹਾ ਦੇਖ ਕੇ।
ਹਾਂਜੀ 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 ਹਾਂਜੀ, Thank you. ਅੱਛਾ, ਇਹ ਹੁੰਦੀ ਹੈ ਭਾਵਨਾ। ਬਾਈ ਹੋਣੀ ਕੈਮਰੇ ਦੇ ਪਿੱਛੇ ਖੜੇ ਸੀਗੇ, ਜਾ ਰਹੇ ਸੀ ਸ਼ਾਇਦ, ਜਦੋਂ ਉਹਨਾਂ ਨੂੰ ਲੱਗਿਆ ਕਿ ਇੰਟਰਵਿਊ ਹੋ ਰਹੀ ਹੈ ਤਾਂ ਉਹਨਾਂ ਨੇ ਆਖਿਆ ਕਿ ਮੈਂ ਵੀ ਆਪਣੇ ਜਿਹੜੇ ਸੁਝਾਅ ਨੇ, ਦਿਲ ਦੇ ਵਲਵਲੇ ਨੇ ਅਸਲ ਦੇ ਵਿੱਚ, ਉਹ ਸਾਂਝੇ ਕਰਨੇ। ਬਿਲਕੁਲ ਲੂੰ ਕੰਡਾ ਖੜਾ ਹੋਇਆ ਪਿਆ, ਮੈਂ ਮਹਿਸੂਸ ਕਰ ਸਕਦਾ। ਆਨੰਦਪੁਰ ਸਾਹਿਬ ਤਾਂ ਬਈ ਕਿਆ ਬਾਤਾਂ ਹੀ, ਉੱਥੇ ਤਾਂ ਮਹਾਰਾਜ ਦੀ ਬਖਸ਼ਿਸ਼ ਬਹੁਤ।
ਪਹਿਲਾਂ ਤਾਂ ਮੈਂ ਕੱਲ੍ਹ ਘਰ ਦੇ ਨਾਲ ਗੱਲ ਕਰਦਾ ਸੀਗਾ ਵੀ ਅਸੀਂ ਵਿਸਾਖੀ ਮਿਸ ਕਰ ਦਿੱਤੀ, ਪਰ ਲੇਕਿਨ ਇੱਥੇ ਆ ਕੇ ਨਾ ਵੀ ਮੈਂ ਹੁਣ ਮੈਂ ਮਤਲਬ ਮੇਰੇ ਕੋਲ ਲਫ਼ਜ਼ ਨਹੀਂ ਹੈਗੇ ਬੋਲਣ ਵਾਸਤੇ, ਮੇਰੀ ਜ਼ਬਾਨ ਕੰਮ ਕਰਦੀ, ਇੰਨਾ ਮੈਂ ਖੁਸ਼ ਹਾਂ।
ਅੱਛਾ ਜੀ, ਅੱਛਾ ਅੱਛਾ, Thank you, thank you, thank you.
ਹਾਂਜੀ, ਬਿਲਕੁਲ ਬਿਲਕੁਲ।
ਜਜ਼ਬਾਤੀ ਦੇ ਤੌਰ ਤੇ ਭਾਈ ਜੀ ਬੜੇ ਮਤਲਬ ਉਹਨਾਂ ਤੋਂ ਬੋਲਿਆ ਨਹੀਂ ਜਾ ਰਿਹਾ, ਇੰਨੇ ਜਜ਼ਬਾਤੀ ਨੇ। ਸੋ ਇਹ ਜਜ਼ਬਾਤ ਨੇ ਪੰਜਾਬੀਆਂ ਦੇ ਤੇ ਉਹਨਾਂ ਨੂੰ ਚੰਗਾ ਲੱਗਿਆ। ਪਹਿਲੀ ਵਿਸਾਖੀ ਹੈ ਬੇਸ਼ੱਕ ਕੈਲੀਫੋਰਨੀਆ ਦੇ ਵਿੱਚ, ਪਰ ਕਹਿੰਦੇ ਕਿ ਐਵੇਂ ਲੱਗਦਾ ਜਿਵੇਂ PUNJAB 'ਚ ਖੜੇ ਹੁੰਨੇ ਆ। ਸੋ ਇਹ ਤੁਸੀਂ ਦੇਖ ਸਕਦੇ ਹੋ ਕਿ ਗੁਰੂ ਸਾਹਿਬਾਨ ਦਾ ਐਡਾ ਮਹਾਨ ਫਲਸਫਾ ਜਿਹੜਾ ਸੱਤ ਸਮੁੰਦਰਾਂ ਪਾਰ ਵੀ ਪੰਜਾਬੀਆਂ ਨੇ ਨਾਲ ਰੱਖਿਆ ਹੋਇਆ ਔਰ ਉਹਦੇ ਤੇ ਚੱਲਣ ਦੀ ਕੋਸ਼ਿਸ਼ ਸਾਡੀ ਸਾਰਿਆਂ ਦੀ ਹੈ, ਸੰਗਤ ਦੀ ਹੈ, ਸੇਵਾਦਾਰ ਭਰਾਵਾਂ ਦੀ ਹੈ। ਬਹੁਤ ਬਹੁਤ ਧੰਨਵਾਦ, ਜੁੜੇ ਰਹੋ Punjabi radio U S A ਦੇ ਨਾਲ।